ਅਨਕੁਰ ਨਰੂਲਾ ਜੀ ਨੂੰ ਜਦੋਂ ਪਤਾ ਲੱਗਦਾ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੂੰ ਕੜਮ ਚੌਧਰੀਆਂ ਨੇ ਜੇਲ੍ਹ ਭੇਜ ਦਿੱਤਾ ਹੈ ਤੇ ਪਿੱਛੋਂ ਬੱਚਿਆਂ ਦਾ ਕੀ ਬਣੂਗਾ ਬਿਨਾਂ ਕਿਸੇ ਧਰਮ ਪਰਿਵਰਤਨ ਦੀ ਸ਼ਰਤ ਦੇ ਬਿਨਾਂ ਕਿਸੇ ਮੈਨੂੰ ਲਾਲਚ ਦਿੱਤੇ ਹੋਏ ਮੇਰੇ ਪਰਿਵਾਰ ਨੂੰ ਲਾਲਚ ਦਿੱਤੇ ਹੋਏ ਮੇਰੀ ਵਾਈਫ ਉਭਰਾਏ ਖੱਤਰੀ ਹਿੰਦੂ ਸਨਾਤਨੀ ਪਰਿਵਾਰ ਦੇ ਵਿੱਚੋਂ ਆ ਨਾ ਉਹਦਾ ਧਰਮ ਤਬਦੀਲ ਕੀਤਾ ਅਪੋਸਟਲ ਅਨਕੁਰ ਨਰੂਲਾ ਜੀ ਨੇ ਨਾ ਮੇਰਾ ਧਰਮ ਕੀਤਾ ਤਬਦੀਲ ਉਹਨਾਂ ਨੇ ਸਾਨੂੰ ਨਿਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਦੇ ਉਹਨਾਂ ਨੇ ਸਾਡੇ ਘਰ ਦੇ ਵਿੱਚ ਰਾਸ਼ਨ ਪੁਚਾਇਆ ਔਰ ਮਾਇਆ ਦੀ ਸੇਵਾ ਵੀ ਕੀਤੀ ਮੈਂ ਤੇ ਅੰਦਰ ਸੀ ਮੈਨੂੰ ਤੇ ਪਤਾ ਨਹੀਂ ਲੇਕਿਨ ਮੇਰੇ ਪਰਿਵਾਰ ਨੇ ਦੱਸਿਆ ਉਹਨਾਂ ਨੇ ਖੁਦਾ ਦੇ ਅੱਗੇ ਪਰਮੇਸ਼ਵਰ ਦੇ ਅੱਗੇ ਪ੍ਰੇਅ ਵੀ ਕੀਤੀ ਕਿ اے ਖੁਦਾਬੰਦ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਸ ਕਰਕੇ ਮੈਂ ਆਪਣੇ ਮਸੀਹ ਭਾਈ ਸ਼ਾਲੇ ਦੇ ਨਾਲ ਇਹ ਘੜੇ ਲੋਕੀ ਇਲਜ਼ਾਮ ਲਾਉਂਦੇ ਆ ਇਹ ਪੈਸੇ ਦੇ ਕੇ ਧਰਮ ਪਰਵਰਤਨ ਕਰਾਉਂਦੇ ਆ ਜ਼ਰੂਰਤ ਦੀਆਂ ਚੀਜ਼ਾਂ ਦੇ ਕੇ ਧਰਮ ਪਰਵਰਤਨ ਕਰਵਾਉਦੇ ਆ ਮੈਂ ਦੱਸ ਦੇਣਾ ਚਾਹੁੰਦਾ ਆ ਕਿ ਡਾਕਟਰ ਖੁਰਿੰਦਰ ਸਿੰਘ ਰੰਗਰੇਟਾ ਗੁਰੂ ਦਾ ਸਿੱਖ ਅੱਜ ਵੀ ਔਰ ਅਸੀਂ ਦਿਖਾਵੇ ਵਾਲੇ ਪਹਿਰਾਵੇ ਵਾਲੇ ਸਿੱਖ ਨਹੀਂ ਆ ਅਸੀਂ ਸਿੱਖ ਆ ਇਥੋਂ ਦਿਲੋਂ ਔਰ ਮਾਨਵਤ ਨੂੰ ਪਿਆਰ ਕਰਦੇ ਆ ਤੇ ਮਾਨਵਤਾ ਦੀ ਸੇਵਾ ਕਰਦੇ ਆ ਲੇਕਿਨ ਇਸ ਨਰਾਲੇ ਪੰਥ ਸਿੱਖੀ ਨੂੰ ਜਿੰਨੀ ਤਾਏ ਦਾ ਕੜਮ ਚੌਧਰੀਆਂ ਨੇ ਲਾਈ ਆ ਯਾਦ ਰੱਖਿਓ ਤੁਸੀਂ ਅੱਜ ਸਿੱਖ ਧਰਮ ਦਾ ਵਿਸਤਾਰ ਕਰਨ ਦੀ بجائے ਤੁਸੀਂ ਇਹ ਹਾਲਾਤ ਕਰ ਦਿੱਤੀ ਆ ਸਿੱਖ ਧਰਮ ਦੀ ਜਿਵੇਂ ਇੱਕ ਖੜਾ ਹੋਇਆ ਪਾਣੀ ਕਿਸੇ ਜਗ੍ਹਾ ਦੇ ਉੱਤੇ ਮੁਸ਼ਕ ਮਾਰਨ ਲੱਪੈਂਦਾ ਤੁਸੀਂ ਉਹ ਹਾਲਾਤ ਕਰ ਦਿੱਤੀ ਆ ਇਹ ਬੜਾ ਨਿਰਾਲਾ ਪੰਥ ਹੈ ਪਰ ਚਰਦੀ ਕਲਾ ਵਾਲਾ ਪੰਥ ਹੈ ਲੇਕਿਨ ਸ਼ੈਤਾਨ ਦੇ ਬੱਚਿਆਂ ਨੇ ਇਸ ਪੰਥ ਦੇ ਵਿੱਚ ਬਹੁਤ ਸੇਵਲਾ ਦਿੱਤੀ ਆ ਘਾਣ ਕੀਤਾ ਆ ਇੱਕ ਦਿਨ ਇਹ ਦੋ ਜੱਗ ਨਰਕ ਦੀ ਅੱਗ ਦੇ ਵਿੱਚ ਸੜਨਗੇ ਵਾਹਿਗੁਰੂ ਇਹਨਾਂ ਨੂੰ ਬਖਸ਼ੂ ਗਾਨੀ ਮਹਾਪੁਰਸ਼ ਗੁਰੂ ਸਾਹਿਬਾਨ ਇਹਨਾਂ ਨੂੰ ਬਖਸ਼ ਕੇ ਨਹੀਂ ਮੇਰਾ ਕੋਈ ਤਰ੍ਹਾਂ ਪਰਵਰਤਨ ਨਹੀਂ ਕੀਤਾ ਲੇਕਿਨ ਮੇਰੇ ਔਖੇ ਵੇਲੇ ਮੇਰੇ ਘਰ ਦੇ ਵਿੱਚ ਸੁੱਕਾ ਰਾਸ਼ਨ ਪਹੁੰਚਾਇਆ ਔਰ ਉਸ ਤੋਂ ਬਾਅਦ ਮੈਨੂੰ ਪੁਲਿਸ ਨੇ 3 ਮਹੀਨਿਆਂ ਦੇ ਲਈ ਹਾਊਸ ਰੈਸਟ ਕਰ ਦਿੱਤਾ ਉਦੋਂ ਵੀ ਮੇਰਾ ਮਸੀਹ ਭਾਈ ਚਾਰਾ ਖਾਂਬੜਾ ਚਪਸ ਤੋਂ ਅਪੋਸਟਲ ਅਨਕੁਨ ਰੂਲਾ ਜੀ ਨੇ ਜ਼ਿੰਮੇਵਾਰੀ ਲਈ ਕਿਸੇ ਦੀ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟੇਰ ਕੰਮ ਕਰ ਰਹੀ ਪੁਲਿਸ ਨੇ ਉਹਨੂੰ ਹਾਊਸ ਰੈਸਟ ਕੀਤਾ ਪਿਆ ਜੇਲ੍ਹ ਤੋਂ ਆਉਣ ਤੋਂ ਬਾਅਦ ਉਡੀ ਆਵਾਜ਼ ਨੂੰ ਦੱਬਣ ਵਾਸਤੇ ਕੋਈ ਚੀਜ਼ ਦੀ ਕਮੀ ਨਾ ਰਹੇ ਜਵੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਸੁੱਕਾ ਰਸ ਗੋਆ ਜਿਹੜਾ 2 ਮਹੀਨੇ ਚੱਲਿਆ ਸਾਡੇ ਯਾਨੀ ਜਿੰਨੀ ਜ਼ਰੂਰਤ ਸੀ ਉਸ ਤੋਂ ਵੱਧ ਪਵਾਇਆ ਸੀ ਮੰਗਿਆ ਵੀ ਨਹੀਂ ਇਸ ਤਰ੍ਹਾਂ ਦੇ ਮਹਾਪੁਰਸ਼ ਨੂੰ ਮੈਂ ਸਲੂਟ ਕਰਦਾ ਤੇ ਮੈਂ ਨਾ ਕੜਮ ਚੋਧਰੀਆਂ ਨੂੰ ਦੱਸਦਾ ਕਿ ਕੋਈ ਵੀ ਆਪਣੇ ਧਰਮ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ ਲੇਕਿਨ ਤੁਸੀਂ ਮਜਬੂਰ ਕਰਦੇ ਤੁਸੀਂ اپੋਜ਼ੀਸ਼ਨ ਅੰਕੁਰ ਰੁਲਾਦੀ ਨੂੰ ਜਦੋਂ ਪਤਾ ਲੱਗਦਾ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੂੰ ਕੜਮ ਚੋਧਰੀਆਂ ਨੇ ਜੇਲ੍ਹ ਭੇਜ ਦਿੱਤਾ ਤੇ ਪਿੱਛੇ ਬੱਚਿਆਂ ਦਾ ਕੀ ਬਣੂਗਾ ਬਿਨਾਂ ਕਿਸੇ ਧਰਮ ਪਰਿਵਰਤਨ ਦੀ ਸ਼ਰਤ ਦੇ ਬਿਨਾਂ ਕਿਸੇ ਮੈਨੂੰ ਲਾਲਚ ਦਿੱਤੇ ਹੋਏ ਮੇਰੇ ਪਰਿਵਾਰ ਨੂੰ ਲਾਲਚ ਦਿੱਤੇ ਹੋਏ ਮੇਰੀ ਵਾਈਫ ਉਬਰਾਏ ਖਤਰੀ Hindu ਸਨਾਤਨੀ ਪਰਿਵਾਰ ਦੇ ਵਿੱਚੋਂ ਆ ਨਾ ਉਹਦਾ ਧਰਮ ਤਬਦੀਲ ਕੀਤਾ ਅਪੋਸਟਲ ਅੰਕੁਰ ਨਰੂਲਾ ਜੀ ਨੇ ਨਾ ਮੇਰਾ ਧਰਮ ਕੀਤਾ ਤਬਦੀਲ ਉਹਨਾਂ ਨੇ ਸਾਨੂੰ ਨਿਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਦੇ ਉਹਨਾਂ ਨੇ ਸਾਡੇ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਔਰ ਮਾਇਆ ਦੀ ਸੇਵਾ ਵੀ ਕੀਤੀ ਮੈਂ ਤੇ ਅੰਦਰ ਸੀ ਮੈਨੂੰ ਤੇ ਪਤਾ ਨਹੀਂ ਲੇਕਿਨ ਮੇਰੇ ਪਰਿਵਾਰ ਨੇ ਦੱਸਿਆ ਉਹਨਾਂ ਨੇ ਖੁਦਾ ਦੇ ਅੱਗੇ ਪਰਮੇਸ਼ਵਰ ਦੇ ਅੱਗੇ ਪ੍ਰੇਅ ਵੀ ਕੀਤੀ ਕਿ اے ਖੁਦਾਬੰਦ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇਸ ਕਰਕੇ ਮੈਂ ਆਪਣੇ ਮਸੀਬਾ ਇਚਾਰੇ ਦੇ ਨਾਲ ਇਹ ਘਰੇ ਲੋਕੀ ਇਲਜ਼ਾਮ ਲਾਉਂਦੇ ਆ ਇਹ ਪੈਸੇ ਦੇਖ ਕੇ ਧਰਮ ਪਰिवर्तन ਕਰਾਉਂਦੇ ਆ ਜ਼ਰੂਰਤ ਦੀਆਂ ਚੀਜ਼ਾਂ ਦੇਖ ਕੇ ਧਰਮ ਪਰिवर्तन ਕਰਵਾਉਂਦੇ ਆ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਡਾਕਟਰ ਖੁਰਿੰਦਰ ਸਿੰਘ ਰੰਗਰੇਟਾ ਗੁਰੂ ਦਾ ਸਿੱਖ ਅੱਜ ਵੀ ਔਰ ਅਸੀਂ ਦਿਖਾਵੇ ਵਾਲੇ ਪਹਿਰਾਵੇ ਵਾਲੇ ਸਿੱਖ ਨਹੀਂ ਆ ਅਸੀਂ ਸਿੱਖਿਆ ਇਥੋਂ ਔਰ ਮਾਨਵਤਾਂ ਨੂੰ ਪਿਆਰ ਕਰਦੇ ਆ ਤੇ ਮਾਨਵਤਾ ਦੀ ਸੇਵਾ ਕਰਦੇ ਆ ਲੇਕਿਨ ਇਸ ਨਰਾਲੇ ਪੰਥ ਕੀ ਨੂੰ ਜਿੰਨੀ ਭਾਏ ਨਾਲ ਕੜਮ ਚੌਧਰੀਆਂ ਨੇ ਲਾਈ ਆ ਯਾਦ ਰੱਖਿਓ ਤੁਸੀਂ ਅੱਜ ਸਿੱਖ ਧਰਮ ਦਾ ਵਿਸਤਾਰ ਕਰਨ ਦੀ ਬਜਾਏ ਤੁਸੀਂ ਇਹ ਹਾਲਾਤ ਕਰ ਦਿੱਤੀ ਆ ਸਿੱਖ ਧਰਮ ਦੀ ਜਿਵੇਂ ਇੱਕ ਖੜਾ ਹੋਇਆ ਪਾਣੀ ਕਿਸੇ ਜਗ੍ਹਾ ਦੇ ਉੱਤੇ ਮੁਸ਼ਕ ਮਾਰਨਾ ਪੈਂਦਾ ਤੁਸੀਂ ਉਹ ਹਾਲਾਤ ਕਰ ਦਿੱਤੀ ਆ ਇਹ ਬੜਾ ਨਰਾਲਾ ਪੰਥ ਹੈ ਔਰ ਚਰਦੀ ਕਲਾ ਵਾਲਾ ਪੰਥ ਹੈ ਲੇਕਿਨ ਸ਼ੈਤਾਨ ਦੇ ਬੱਚਿਆਂ ਨੇ ਇਸ ਪੰਥ ਦੇ ਵਿੱਚ ਬਹੁਤ ਸੇਵਲਾ ਦਿੱਤੀ ਆ ਕਾਹਨ ਕੀਤਾ ਆ ਇੱਕ ਦਿਨ ਇਹ ਦੋਜਕ ਨਰਕ ਦੀ ਅੱਗ ਦੇ ਵਿੱਚ ਸੜਨਗੇ ਵਾਹਿਗੁਰੂ ਇਹਨਾਂ ਨੂੰ ਬਖਸ਼ੂਗਾ ਨਹੀਂ ਮੇਰਾ ਕੋਈ ਤਰ੍ਹਾਂ ਪਰਵਰਤਨ ਨਹੀਂ ਕੀਤਾ ਲੇਕਿਨ ਮੇਰੇ ਉੱਠੇ ਵੇਲੇ ਮੇਰੇ ਘਰ ਦੇ ਵਿੱਚ ਸੁੱਕਾ ਰਾਸ਼ਨ ਪਹੁੰਚਾਇਆ ਔਰ ਉਸ ਤੋਂ ਬਾਅਦ ਮੈਨੂੰ ਪੁਲਿਸ ਨੇ 3 ਮਹੀਨਿਆਂ ਦੇ ਲਈ ਹਾਊਸ ਵੈਸਟ ਕਰ ਦਿੱਤਾ ਉਦੋਂ ਵੀ ਮੇਰਾ ਮਸੀਹ ਭਾਈਚਾਰਾ ਆਮੜਾ ਚੱਕ ਤੋਂ ਅਪੋਸਟਲ ਅੰਕੁਰ ਰੂਲਾਦੀ ਨੇ ਜ਼ਿੰਮੇਵਾਰੀ ਲਈ ਕਿਸੇ ਦੀ ਕਿ ਡਾਕਟਰ ਗੁਰਿੰਦਰ ਸਿੰਘ ਵੰਗਰੇਟੇ ਕੰਮਕਾਰ ਖੈਣੀ ਪੁਲਿਸ ਨੇ ਉਹਨੂੰ ਹਾਊਸ ਰੈਸਟ ਕੀਤਾ ਪਿਆ ਜੇਲ੍ਹ ਤੋਂ ਆਉਣ ਤੋਂ ਬਾਅਦ ਉਹਦੀ ਆਵਾਜ਼ ਨੂੰ ਦੱਬਣ ਵਾਸਤੇ ਕੋਈ ਚੀਜ਼ ਦੀ ਕਮੀ ਨਾ ਰਹੇ ਜਵੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਸੁੱਕਾ ਰਸੂ ਖੋਇਆ ਜਿਹੜਾ 2 ਮਹੀਨੇ ਚੱਲਿਆ ਸਾਡੇ ਯਾਨੀ ਜਿੰਨੀ ਜ਼ਰੂਰਤ ਸੀ ਉਸ ਤੋਂ ਵੱਧ ਪਵਾਇਆ ਸੀ ਮੰਗਿਆ ਵੀ ਨਹੀਂ ਇਸ ਤਰ੍ਹਾਂ ਦੇ ਮਹਾਪੁਰਸ਼ ਨੂੰ ਮੈਂ ਸਲੂਟ ਕਰਦਾ ਤੇ ਮੈਂ ਨਾ ਕੜਮ ਚੋਧੀਆਂ ਨੂੰ ਦੱਸਦਾ ਕਿ ਕੋਈ ਵੀ ਆਪਣੇ ਧਰਮ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ ਲੇਕਿਨ ਤੁਸੀਂ ਮਜਬੂਰ ਕਰਦੇ ਹੋ ਤੁਸੀਂ